ਉੱਡ ਕੇ ਮਿਲਦੇ, ਹੱਸ ਕੇ ਮਿਲਦੇ ਸਾਰਿਆਂ ਨੂੰ, ਯਾਨੀ ਕਿ ਦੱਸ ਨਹੀਂ ਸਕਦੇ, ਯਾਨੀ ਕਿ ਬਹੁਤ ਵੱਡਾ ਘਾਟਾ ਪੰਜਾਬ ਨੂੰ ਜੋ ਨਾ ਪੂਰਾ ਹੋਣ ਵਾਲਾ ਹੈ।
ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਬਹੁਤ ਜ਼ਿਆਦਾ।
ਬਹੁਤ ਵਧੀਆ।
ਹਰਮਨ ਪਿਆਰੇ ਗੀਤ ਸੀਗੇ ਤੇ ਬਹੁਤ ਹਾਂਜੀ, ਕੋਈ ਇਦਾਂ ਦਾ ਗਾਇਕੀ ਦੀ ਲੱਚਰ ਦਾ ਗੀਤ ਨਹੀਂ ਗਾਏ ਇਹਨਾਂ ਨੇ, ਜੋ ਵੀ ਗਾਇਆ ਸਾਫ਼ ਸੁਥਰਾ
ਹਰਮਨ ਪਿਆਰੇ ਗੀਤਕਾਰ ਸੀ। ਗਾਇਕੀ ਸੀ, ਪੰਜਾਬੀ ਸੱਭਿਆਚਾਰ ਸਾਂਭੀ ਬੈਠੇ ਸੀ।
ਲੰਘਦੇ ਹੁੰਦੇ ਸੀ ਨਾ, ਕਰਦੇ ਹੁੰਦੇ, ਉਹਨਾਂ ਬੁਲਾ ਕੇ ਜਾਣਾ ਜਦੋਂ ਵੀ ਜਾਣਾ।
ਪੰਜਾਬ ਦੇ Ludhiana ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦਾ ਅੱਜ ਅੰਤਿਮ ਸੰਸਕਾਰ ਹੋਣ ਜਾ ਰਿਹਾ ਵੈ ਤੇ ਅੱਜ ਉਹਨਾਂ ਨੂੰ ਅੰਤਿਮ ਗੁਰਦੁਆਰਾ ਦੇ ਵਿੱਚ ਨਤਮਸਤਕ ਹੋਣ ਦੇ ਲਈ ਭੇਜਿਆ ਜਾ ਰਿਹਾ ਵਾ ਤੇ ਉਸ ਤੋਂ ਬਾਅਦ ਲੋਕ ਮੇਰੇ ਨਾਲ ਖੜੇ ਨੇ। ਜਾਂ ਕਿਸ ਤਰ੍ਹਾਂ ਦਾ ਰਾਜਵੀਰ ਨੂੰ ਚਾਹਣ ਵਾਲੇ ਸੀਗੇ ਤੁਸੀਂ?
ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਬਹੁਤ ਜ਼ਿਆਦਾ।
ਬਹੁਤ ਵਧੀਆ।
ਹਰਮਨ ਪਿਆਰੇ ਗੀਤ ਸੀਗੇ ਤੇ ਬਹੁਤ
ਹਰਮਨ ਪਿਆਰੇ ਗੀਤਕਾਰ ਸੀ।
ਕਿਸ ਤਰ੍ਹਾਂ ਦਾ
ਕੋਈ ਇਦਾਂ ਦਾ ਗਾਇਕੀ ਦੀ ਲੱਚਰ ਦਾ ਗੀਤ ਨਹੀਂ ਗਾਏ ਇਹਨਾਂ ਨੇ, ਜੋ ਵੀ ਗਾਇਆ ਸਾਫ਼ ਸੁਥਰਾ
ਗਾਇਕੀ ਸੀ, ਪੰਜਾਬੀ ਸੱਭਿਆਚਾਰ ਸਾਂਭੀ ਬੈਠੇ ਸੀ।
ਅੱਛਾ, ਤੇ ਕਿਸ ਤਰ੍ਹਾਂ
ਬਹੁਤ ਵੱਡਾ ਘਾਟਾ ਪੰਜਾਬ ਨੂੰ ਜੋ ਨਾ ਪੂਰਾ ਹੋਣ ਵਾਲਾ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਗਾਇਕ ਸੀ, ਵਧੀਆ ਸੁਣੀ ਉਹਨਾਂ ਦੀ, ਮਤਲਬ ਕਿ ਗਾਣੇ ਵੀ ਸੁਣੇ ਆ, ਮਤਲਬ ਕਿ ਬਹੁਤ ਹੀ ਦੁਨੀ ਦੁੱਖ ਵਾਲੀ ਗੱਲ ਹੈ ਜੀ, ਬਹੁਤ ਮਾੜੀ ਗੱਲ ਹੈ।
ਅੱਛਾ, ਸਤਿਕਾਰ ਕਿਸ ਤਰ੍ਹਾਂ ਕਰਦੇ ਸੀ? ਕਿੱਦਾਂ, ਕਦੋਂ ਕਦੀ ਮਿਲੇ ਤੁਸੀਂ ਉਹਨਾਂ ਨੂੰ?
ਨਹੀਂ, ਮਿਲੇ ਤਾਂ ਨਹੀਂ ਇਹਨਾਂ ਨੂੰ, ਮਤਲਬ ਕਿ ਉੱਦਾਂ ਹੀ ਇਹਨਾਂ ਦੀ ਮਤਲਬ ਕਿ
ਗੱਡੀ ਲੰਘਦੀ ਹੁੰਦੀ ਸੀ, ਸਾਨੂੰ ਮਿਲ ਕੇ ਜਾਂਦੇ ਹੁੰਦੇ ਸੀ, ਜਾਣੀ ਦਾ ਜੋ ਵੀ ਇੱਧਰ ਹੀ ਜਦੋਂ ਲੰਘਦੇ ਹੁੰਦੇ ਸੀ ਨਾ, ਕਰਦੇ ਹੁੰਦੇ, ਉਹਨਾਂ ਬੁਲਾ ਕੇ ਜਾਣਾ ਜਦੋਂ ਵੀ ਜਾਣਾ। ਬਹੁਤ ਜ਼ਿਆਦਾ ਪਿਆਰੇ ਸੀ, ਮਨ ਹਰਮਨ ਪਿਆਰੇ।
ਬਹੁਤ ਵਧੀਆ ਬੋਲੀ ਸੀ ਮਤਲਬ ਉਹਨਾਂ ਦੀ, ਬਹੁਤ ਮਤਲਬ ਕਿ ਉੱਡ ਕੇ ਮਿਲਦੇ, ਹੱਸ ਕੇ ਮਿਲਦੇ ਸਾਰਿਆਂ ਨੂੰ, ਯਾਨੀ ਕਿ ਦੱਸ ਨਹੀਂ ਸਕਦੇ, ਯਾਨੀ ਕਿ ਬਹੁਤ ਵੱਡਾ ਘਾਟਾ ਪੰਜਾਬ ਨੂੰ ਜੋ ਨਾ ਪੂਰਾ ਹੋਣ ਵਾਲਾ ਹੈ।
ਬਿਲਕੁਲ, ਲੋਕ ਦੇਖ ਸਕਦੇ ਹੋ ਕਿ ਲੋਕਾਂ ਦਾ ਹਜੂਮ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ, ਤੁਹਾਨੂੰ ਤਸਵੀਰਾਂ ਦਿਖਾ ਸਕਦੇ ਹਾਂ ਕਿਸ ਤਰ੍ਹਾਂ ਰਾਜਵੀਰ ਨੂੰ ਚਾਹਣ ਵਾਲੇ ਕਿਸ ਤਰ੍ਹਾਂ ਬੜੀ ਬੜੀ ਦੂਰੋਂ ਦੂਰੋਂ ਇੱਥੇ ਉਹਨਾਂ ਦੇ ਅੰਤਿਮ ਸੰਸਕਾਰ, ਅੰਤਿਮ ਦਰਸ਼ਨ ਦੇ ਲਈ ਪਹੁੰਚੇ ਨੇ ਤੇ ਅਰਦਾਸ ਵੀ ਕੀਤੀ ਜਾ ਰਹੀ ਹੈ ਗੁਰੂ ਦੇ ਚਰਨਾਂ ਦੇ ਵਿੱਚ ਕਿ ਰਾਜਵੀਰ ਜਵੰਦਾ ਸਦੇ ਗੁਰੂ ਦੇ ਚਰਨਾਂ ਦੇ ਵਿੱਚ ਜਾਵੇ ਤੇ ਪੰਜ ਤੱਤਾਂ ਵਿੱਚ ਅੱਜ ਲੀਨ ਹੋਏ ਨੇ। ਤੇ ਤਸਵੀਰਾਂ ਜਿਹੜੀ ਕਿ ਹੈ, ਪਿੰਡ ਪੋਨਾ ਤੋਂ, ਜਿੱਥੇ ਕਿ ਰਾਜਵੀਰ ਜਵੰਦਾ ਦਾ ਬੀਤੇ ਦਿਨੀ ਐਕਸੀਡੈਂਟ ਹੋਇਆ ਸੀਗਾ ਬੱਦੀ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ। ਮਸ਼ਹੂਰ ਗਾਇਕ ਇੱਥੇ ਪਹੁੰਚ ਰਹੇ ਨੇ, ਤਮਾਮ ਜਿਹੜੇ ਗਾਇਕ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾ ਰਿਹਾ। ਵਾਹਿਗੁਰੂ ਜੀ ਦਾ ਜਾਪ ਕੀਤਾ ਜਾ ਰਿਹਾ ਇੱਥੇ। ਅੰਤਿਮ ਸੰਸਕਾਰ, ਨੌਜਵਾਨ ਪੀੜ੍ਹੀ ਇੱਥੇ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਆਪ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਰਾਜਵੀਰ ਨੇ ਜੋ ਵੀ ਖੱਟਿਆ ਬਸ ਪਿਆਰ ਹੀ ਖੱਟਿਆ ਵਾ। ਲੋਕਾਂ ਦਾ ਆਸ਼ੀਰਵਾਦ ਤੇ ਇੱਥੇ ਲੋਕ ਕਾਫੀ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ। ਗਾਇਕ ਵੀ, ਸਮੂਹ ਗਾਇਕ ਵੀ ਇੱਥੇ ਪਹੁੰਚ ਰਹੇ ਨੇ। ਮਰਹੂਮ ਰਾਜਵੀਰ ਜਵੰਦਾ ਇੱਥੇ ਅੱਜ ਸੰਸਕਾਰ ਉਹਨਾਂ ਦਾ ਹੋਵੇਗਾ, ਅੰਤਿਮ ਸੰਸਕਾਰ। ਹਾਲਾਂਕਿ ਗੁਰੂ ਘਰ ਬਾਹਰ ਨਤਮਸਤਕ ਉਹਨਾਂ ਨੂੰ ਫੇਰੀ ਕਢਵਾਈ ਜਾ ਰਹੀ ਹੈ ਪਿੰਡ ਦੇ ਵਿੱਚ, ਕਿਉਂਕਿ ਪਿੰਡ ਦੇ ਨਾਲ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਸੀ ਰਾਜਵੀਰ ਦੀਆਂ। ਤੇ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਦਾ ਪਾਰਥਿਕ ਸਰੀਰ ਇੱਥੇ ਲਿਆਂਦਾ ਜਾਏਗਾ। ਗਿਣਤੀ ਵੱਧ ਹੋਣ ਕਾਰਨ ਗਰਾਊਂਡ ਦੇ ਵਿੱਚ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ, ਕਿਉਂਕਿ ਰਾਜਵੀਰ ਵਰਗਾ ਇਨਸਾਨ ਨਾ ਕਦੇ ਪੈਦਾ ਹੋਇਆ, ਨਾ ਕਦੇ ਪੈਦਾ ਹੋਣਾ, ਕਿਉਂਕਿ ਮਾਂ ਦਾ ਲਾਡਲਾ ਪੁੱਤ ਸੀਗਾ, ਇਕਲੌਤਾ ਪੁੱਤ ਸੀਗਾ, ਸਾਰੇ ਉਹ ਭੈਣਾਂ ਦਾ ਭਰਾ ਸੀਗਾ। ਕਿਉਂਕਿ ਇਹ ਬਹੁਤ ਇੱਕ ਹੁੰਦਾ ਕਿ ਹਰ ਕੋਈ ਗਾਇਕ ਬਣਦਾ ਵਾ, ਪਰ ਰਾਜਵੀਰ ਵਰਗਾ ਗਾਇਕ ਸ਼ਾਇਦ ਹੀ ਇਸ ਦੁਨੀਆ 'ਤੇ ਪੈਦਾ ਹੋਇਆ ਹੋਵੇਗਾ। ਇਹ ਅੰਤਿਮ ਵਿਦਾਈ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕੱਲ੍ਹ 10:55 ਦੇ ਰਾਜਵੀਰ ਸਾਨੂੰ ਅਲਵਿਦਾ ਕਹਿ ਗਏ ਸੀਗੇ। 11 ਦਿਨ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜੀ। ਲੋਕਾਂ ਦੇ ਨਾਲ ਬਹੁਤ ਪਿਆਰ ਸੀਗਾ, ਛੋਟੇ ਛੋਟੇ ਬੱਚਿਆਂ ਦੇ ਨਾਲ ਖੇਡਦੇ ਸੀਗੇ, ਛੋਟੇ ਛੋਟੇ ਬੱਚਿਆਂ ਦੇ ਨਾਲ ਬਹੁਤ ਮਿਲਣਸਾਰ ਸੀਗਾ ਉਹਨਾਂ ਦਾ ਅਤੇ ਬਹੁਤ ਹੀ ਅੱਛਾ ਵਿਵਹਾਰ ਉਹਨਾਂ ਦਾ ਸੀਗਾ। ਨੇਕ ਦਿਲ ਦੇ ਸੀਗੇ, ਕੁੜਤਾ ਚਾਦਰਾ ਪਾ ਕੇ ਹੀ ਅਕਸਰ ਸਟੇਜ ਦੇ ਉੱਤੇ ਪਰਫੋਰਮੈਂਸ ਕਰਦੇ ਸੀਗੇ। ਅਤੇ ਹੁਣ ਲਗਾਤਾਰ ਪਿੰਡ ਵਾਸੀਆਂ ਵੱਲੋਂ, ਪੰਚਾਇਤ ਵੱਲੋਂ, ਲੋਕਾਂ ਦੇ ਵੱਲੋਂ ਵਾਹਿਗੁਰੂ ਜੀ ਦਾ ਜਾਪ ਕੀਤਾ ਜਾ ਰਿਹਾ ਤਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਬਖਸ਼ਣ। ਤੇ ਇਹ ਤਸਵੀਰ ਪੋਨਾ ਪਿੰਡ ਤੋਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਉਦਾਸੀ ਸੀਗੀ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਮਾਤਾਵਾਂ, ਭੈਣਾਵਾਂ ਅਤੇ ਵੀਰ ਤੇ ਬਜ਼ੁਰਗ ਵੀ ਇੱਥੇ ਪਹੁੰਚੇ ਹੋਏ ਨੇ। ਇਸ ਵਕਤ ਬਸ ਯਕੀਨ ਨਹੀਂ ਹੋ ਰਿਹਾ ਕਿ ਹਰ ਕਿਸੇ ਨੂੰ ਯਕੀਨ ਨਹੀਂ ਹੈਗਾ ਕਿ ਰਾਜਵੀਰ ਦੀ ਮੌਤ ਹੋਈ ਹੈ। ਹਰ ਕੋਈ ਸਦਮੇ 'ਚ ਹੈ। ਮੇਰੇ ਨਾਲ ਕੁਝ ਲੋਕ ਨੇ, ਗੱਲਬਾਤ ਕਰਨੀ ਚਾਹਾਂਗੇ। ਕਿਸ ਤਰ੍ਹਾਂ ਦੇਖਦੇ ਹੋ ਰਾਜਵੀਰ ਦੀ ਅੱਜ ਅਲਵਿਦਾ ਕਹਿ ਗਏ ਰਾਜ?
ਬਹੁਤ ਵਧੀਆ ਸੀ ਗਾਇਕ।
ਹਾਂਜੀ।
ਬਹੁਤ ਵਧੀਆ ਗਾਇਕ ਸੀ ਜੀ।
ਅੱਛਾ।
ਪੰਜਾਬ ਨੂੰ ਘਾਟਾ ਪੈਣ ਵਾਲਾ।
ਕਿਤੇ ਨਾ ਕਿਤੇ ਨਾ ਲੱਗਦਾ ਕਿ ਇਹੋ ਜਿਹਾ ਪੁੱਤ ਕਿਤੇ ਨਾ ਕਿਤੇ ਉਹ ਹੋਵੇਗਾ ਕਿਸੇ ਦੁਨੀਆ ਦੇ ਵਿੱਚ?
ਇਹ ਬਹੁਤ ਵਧੀਆ ਸੀ। ਨਹੀਂ।
ਕਿਉਂਕਿ ਰਾਜਵੀਰ ਜਿਹਨੂੰ ਵੀ ਮਿਲਦੇ ਸੀ, ਬੜੇ ਖੁਸ਼ੀ ਨਾਲ ਮਿਲਦੇ ਸੀਗੇ।
ਹਾਂ, ਵਧੀਆ ਸੀ, ਗਾਣੇ ਗੂਣੇ ਬਹੁਤ ਵਧੀਆ ਸੀ ਇਹਨਾਂ ਦੇ।
ਅੱਛਾ।
ਹਾਂਜੀ।
ਬਿਲਕੁਲ, ਨੌਜਵਾਨ ਵੀ, ਤਮਾਮ ਸਿਆਸੀ ਲੀਡਰ ਪਾਰਟੀਆਂ ਵਿੱਚ ਪਹੁੰਚੀ ਹੋਈਆਂ ਨੇ। ਆਪ ਭਗਵੰਤ ਮਾਨ ਮੁੱਖ ਮੰਤਰੀ ਇੱਥੇ ਪਹੁੰਚੇ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਦੁੱਖ ਸਾਂਝਾ ਕਰਨ ਤੋਂ ਬਾਅਦ ਪਰਿਵਾਰ ਨੂੰ ਹੌਸਲਾ ਦਿੱਤਾ ਤੇ ਉਹਨਾਂ ਦੇ ਪਰਿਵਾਰ ਵੀ ਪਹੁੰਚੇ ਹੋਏ ਨੇ, ਰਿਸ਼ਤੇਦਾਰ ਵੀ ਇੱਥੇ ਪਹੁੰਚੇ ਨੇ ਤੇ ਤਮਾਮ ਉਹ ਸ਼ਖਸੀਅਤ ਪਹੁੰਚੀ ਹੋਈ ਹੈ ਜੋ ਕਿ ਰਾਜਵੀਰ ਨੂੰ ਪਿਆਰ ਕਰਦੀ ਸੀ।
ਕਲਾਕਾਰਾਂ ਨੇ ਫੁੱਲ
ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਤੇ ਜਿਹੜੇ ਰਾਜਵੀਰ ਜਵੰਦਾ ਦੇ ਦੋਸਤ ਤੇ ਮਸ਼ਹੂਰ ਗਾਇਕ ਤੇ ਰਾਜਨੀਤੀ ਦੇ ਜਿਹੜੇ ਅਹੁਦੇਦਾਰ ਬੰਦੇ ਸੀਗੇ, ਉਹ ਇੱਥੇ ਪਹੁੰਚੇ ਉਹਦੇ ਸੰਸਕਾਰ ਦੇ ਵਿੱਚ, ਉਹਦੀ ਅੰਤਿਮ ਜਿਹੜੀ ਆ ਅਰਦਾਸ ਕੀਤੀ ਉਹਦੇ ਲਈ। ਤੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ, ਉਹਦੇ ਆਤਮਾ ਦੀ ਸ਼ਾਂਤੀ ਮੰਗੀ ਜਾ ਰਹੀ ਹੈ। ਤੇ ਬਹੁਤ ਵੱਡਾ ਝਟਕਾ ਅੱਜ ਇੰਡਸਟਰੀ ਨੂੰ ਲੱਗਿਆ ਵਾ। ਨੌਜਵਾਨ ਅਤੇ ਹਰ ਇੱਕ ਪੰਜਾਬ ਦੇ ਵਿੱਚੋਂ ਲੋਕ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਹਜੂਮ ਕਿੰਨਾ ਕੁ ਜ਼ਿਆਦਾ ਵਾ। ਲੋਕ ਹਜੇ ਵੀ ਜਿਹੜਾ ਲੋਕਾਂ ਦੇ ਅੱਖਾਂ ਦੇ ਵਿੱਚ ਨਮ ਹੈ, ਕਿਉਂਕਿ ਬਹੁਤ ਹੀ ਵੱਡਾ ਘਾਟਾ ਜਿਹੜੀ ਕਿ ਹੈ ਹੋਇਆ ਵਾ ਪੰਜਾਬੀ ਇੰਡਸਟਰੀ ਨੂੰ, ਕਿਉਂਕਿ ਇਹ ਨਾ ਚਾਨ ਹੋਣ ਵਾਲਾ ਘਾਟਾ ਵਾ, ਕਿਉਂਕਿ ਇਹ ਬਿਲਕੁਲ ਕਿਤੇ ਨਾ ਕਿਤੇ ਰਾਜਵੀਰ ਦੀ ਕਮੀ ਜ਼ਰੂਰ, ਕਿਤੇ ਨਾ ਕਿਤੇ ਰਾਜਵੀਰ ਦੀ ਕਮੀ ਜ਼ਰੂਰ ਪਿੰਡ ਵਿੱਚ ਮਹਿਸੂਸ ਹੁੰਦੀ ਰਹੇਗੀ, ਕਿਉਂਕਿ ਅੱਜ ਰਾਜਵੀਰ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਕੇ ਪੰਜ ਤੱਤਾਂ ਦੇ ਵਿੱਚ ਲੀਨ ਹੋ ਗਏ ਨੇ। ਤੇ ਪਿੰਡ ਜਵੱਦੀ ਦੇ ਵਿੱਚ ਖੜੇ ਹਾਂ ਅਸੀਂ, ਪਿੰਡ ਜਵੱਦਾ ਦੇ ਵਿੱਚ ਖੜੇ ਹਾਂ ਅਸੀਂ। ਪੋਨਾ ਪਿੰਡ ਵਿੱਚ ਘਰ ਸੀ ਉਹਨਾਂ ਦਾ। ਐਸੀ ਗਲੀਆਂ ਦੇ ਵਿੱਚ ਉਹ ਹਿਰਦੇ ਖੇਡਦੇ ਸੀਗੇ, ਇਸੀ ਗਲੀ ਦੇ ਵਿੱਚ ਉਹ ਪਿੰਡ ਵਾਸੀਆਂ ਨਾਲ ਮਿਲਦੇ ਸੀਗੇ, ਇਸੀ ਗਲੀਆਂ ਦੇ ਵਿੱਚ ਉਹ ਬੱਚਿਆਂ ਨਾਲ ਖੇਡਦੇ ਸੀਗੇ, ਇਸੀ ਗਲੀਆਂ ਦੇ ਵਿੱਚ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਪਰ ਹੁਣ ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਸਾਡੇ ਤਿਉਹਾਰ ਅਤੇ ਜਿੰਨੇ ਵੀ ਖੁਸ਼ੀਆਂ ਸੀਗੀਆਂ, ਉਹ ਸਾਰਾ ਰਾਜਵੀਰ ਲੈ ਗਿਆ, ਕਿਉਂਕਿ ਸਾਡੇ ਰਾਜਵੀਰ ਦੇ ਨਾਲ ਹੀ ਸਾਡੀਆਂ ਖੁਸ਼ੀਆਂ ਸੀਗੀਆਂ। ਤੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਤਮਾਮ ਕਲਾਕਾਰ ਇੱਥੇ ਪਹੁੰਚੇ ਹੋਏ ਨੇ, ਗਾਇਕ ਪਹੁੰਚੇ ਹੋਏ ਨੇ, ਪੰਜਾਬੀ ਸਿੰਗਰ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜਾ ਗੁਰਦੁਆਰੇ ਦੇ ਵਿੱਚ ਪਾਠ ਕੀਤਾ ਜਾ ਰਿਹਾ ਹੈ ਰਾਜਵੀਰ ਦੇ ਸ਼ਾਂਤੀ ਦੇ ਲਈ। ਜੁੜੇ ਰਹੋ Ludhiana Live ਦੇ ਨਾਲ ਹੀ, ਯੂਮ ਰਿਪੋਰਟ। ਧੰਨਵਾਦ।